ਹਾਂਜੀ।
ਮਾਂ ਦਾ ਦਿਲ ਹੀ ਪੁੱਤ ਦੇ ਔਗਣ ਜਰ ਸਕਦਾ, ਮਾਵਾਂ ਵਾਂਗੂ ਕੌਣ ਮਾਫ ਹੈ ਕਰ ਸਕਦਾ। ਖੁਦ ਭੁੱਖਾਂ ਕੱਟ ਕੱਟ ਕੇ ਪੁੱਤ ਰਜਾਉਂਦੀ ਐ, ਫਟੇ ਪੁਰਾਣੇ ਤਨ ਤੇ ਸੂਟ ਹੰਢਾਉਂਦੀ ਐ। ਵੇ ਲੋਕੋ, ਫਟੇ ਪੁਰਾਣੇ ਤਨ ਤੇ ਸੂਟ ਹੰਢਾਉਂਦੀ ਐ। ਤਾਂਹੀਓਂ ਸ਼ਾਇਰਾਂ ਰੱਬ ਆਖਿਆ ਮਾਵਾਂ ਨੂੰ, ਲੱਭ ਨਾ ਸਕੇ ਬਜ਼ਾਰੋਂ ਕੋਈ ਇਹ ਛਾਵਾਂ ਨੂੰ।
ਹਾਏ ਹਾਏ ਹਾਏ।
ਕੋਈ ਵੀ ਮੁਸ਼ਕਲ ਨਾ ਤੈਨੂੰ ਰਾਹ ਵਿੱਚ ਘੇਰੇ, ਪੁੱਤਰਾ ਮਾਂ ਦੀਆਂ ਨਾਲ ਦੁਆਵਾਂ ਜੇ ਤੇਰੇ। ਘਰ ਵਿੱਚ ਬੈਠੇ ਰੱਬ ਨੂੰ ਕਦੇ ਰੁਸਾਇਓ ਨਾ, ਭੁੱਲ ਕੇ ਵੀ ਕਦੇ ਮਾਂ ਦਾ ਦਿਲ ਤੜਫਾਇਓ ਨਾ। ਵੇ ਲੋਕੋ, ਭੁੱਲ ਕੇ ਵੀ ਕਦੇ ਮਾਂ ਦਾ ਦਿਲ ਤੜਫਾਇਓ ਨਾ।
ਵਾਹ ਵਾਹ।